ਰਹੇ ਸੀ ਵੀ ਜਦੋਂ ਜੂਨ ਚੁਰਾਸੀ ਦਾ ਘੱਲੂਘਾਰਾ ਵਾਪਰਿਆ, ਜੁਲਾਈ ਦੇ ਵਿੱਚ ਇੰਦਰਾ ਗਾਂਧੀ ਨੇ ਵਾਈਟ ਪੇਪਰ ਪਾਰਲੀਮੈਂਟ ਦੀ ਟੇਬਲ ਤੇ ਰੱਖਿਆ ਔਰ ਉਦੋਂ ਬੜੇ ਲਾਈਟਰ ਅੰਦਾਜ਼ ਦੇ ਵਿੱਚ ਮੈਂਬਰ ਪਾਰਲੀਮੈਂਟ ਖਾਸ ਤੌਰ ਤੇ ਉਸ ਪੀਰੀਅਡ ਦੇ ਕਹਿੰਦੇ ਸੀ ਕਿ ਸਿੱਖ ਤਾਂ ਪੜ੍ਹਦੇ ਹੁੰਦੇ ਸੀ ਰਾਜ ਕਰੇਗਾ ਖਾਲਸਾ, ਇਹਨਾਂ ਨੂੰ ਐਸੀ ਮਾਰ ਮਾਰੀ ਹੈ ਕਿ ਯਾਦ ਕਰੇਗਾ ਖਾਲਸਾ।
ਜੀ। ਹੂੰ ਹੂੰ
ਔਰ ਇਹ ਜਿਹੜੇ ਜਦੋਂ ਅਸੀਂ ਇਹ ਵਰਡਿਕਟ ਦੇਖਦੇ ਹਾਂ, ਰਾਜ ਕਰੇਗਾ ਖਾਲਸਾ ਜਾਂ ਖਾਲਸਾ ਜੀ ਕੇ ਬੋਲ ਬਾਲੇ ਜਾਂ ਪੰਥ ਕੀ ਜੀਤ, ਇਹ ਸਿੰਬੋਲਿਕ ਲਫ਼ਜ਼ ਨਹੀਂ ਨੇ।
ਜੀ,
ਇਹਨਾਂ ਦੇ ਉੱਤੇ ਇਤਿਹਾਸ ਅਠਾਰ੍ਹਵੀਂ ਸਦੀ, ਇੱਕ ਸਦੀ ਅਸੀਂ ਲੜੇ ਹਾਂ ਔਰ ਇਹ ਦਾਅਵਾ ਹੀ ਇਹ ਸੀ ਕਿ ਹਮ ਰਾਖਤ ਪਾਤਸ਼ਾਹੀ ਦਾਅਵਾ।
ਦਾਵਾ
ਅੱਜ ਇਹ ਅਹਿਮੀਅਤ ਹੈ ਕਿ ਬਲੂਮਬਰਗ ਵਰਗਾ ਅਦਾਰਾ ਇਸ ਇਵੈਂਟ ਨੂੰ ਕਵਰ ਕਰ ਰਿਹਾ ਹੈ।
ਕਵਰ ਕਰ ਰਿਹਾ ਹੈ ਜੀ।
ਹੁਣ ਇਹ ਛੋਟੀ ਗੱਲ ਨਹੀਂ ਹੈ ਕਿ ਵੀ ਅੱਜ ਤੇਰਾਂ ਹਜ਼ਾਰ ਮੀਲ ਤੱਕ ਕਿੰਨੇ ਮੁਲਕ, ਫਾਈਵ ਆਈਜ਼ ਕੰਟਰੀਜ਼ ਮੇਨ ਨੇ, ਕਿਵੇਂ ਅੱਜ ਯੂਕੇ ਹੋਏ, ਅਮਰੀਕਾ ਹੋਏ, ਕੈਨੇਡਾ ਹੋਏ, ਆਸਟ੍ਰੇਲੀਆ ਹੋਏ, ਨਿਊਜ਼ੀਲੈਂਡ ਹੋਏ, ਸਿੱਖਾਂ ਪ੍ਰਤੀ ਇੱਕ ਸਿੰਪਥੀ ਫੈਕਟਰ ਹੈ।
ਹੂੰ
ਕਿਉਂਕਿ ਮੈਨੂੰ ਕਦੇ ਵੀ ਇਹ ਭੁਲੇਖਾ ਨਹੀਂ ਰਿਹਾ ਵੀ ਅਲਟੀਮੇਟਲੀ ਪਰਮਾਨੈਂਟ ਇੰਟਰਸਟ ਹੀ ਹੁੰਦੇ ਨੇ, ਪੱਛਮੀ ਤਾਕਤਾਂ ਵੀ ਸਾਨੂੰ ਲੈਟ ਡਾਊਨ ਕਰ ਸਕਦੀਆਂ ਨੇ, ਪਰ ਜੇ ਸਾਡਾ ਰਿਜ਼ੋਲਵ ਹੈ, ਸਾਡੀ ਵਿਲ ਹੈ ਕਿ ਵੀ ਅਸੀਂ ਇਹ ਜਿੱਤਣਾ ਹੈ, ਨਿਸ਼ਚਾ ਕਰ ਆਪਣੀ ਜੀਤ ਕਰੋ, ਤੇ ਦੁਨੀਆ ਦੀ ਕੋਈ ਤਾਕਤ ਸਿੱਖ ਕੌਮ ਨੂੰ ਖਾਲਿਸਤਾਨ ਲਿਬਰੇਟ ਕਰਾਉਣ ਤੋਂ ਰੋਕ ਨਹੀਂ ਸਕਦੀ।
ਜੀ, ਜੀਤ ਕਰੋ, ਨਹੀਂ ਰੋਕ।
ਅਕਤੂਬਰ ਉੱਨੀ ਸੌ ਤਿਰਾਸੀ ਦੇ ਵਿੱਚ ਮੈਂ ਇਕਵੰਜਾ ਸਿੰਘਾਂ ਸਿੰਘਣੀਆਂ ਦਾ ਜਥਾ ਲੈ ਕੇ ਧਰਮਯੁੱਧ ਮੋਰਚੇ 'ਚ ਗ੍ਰਿਫਤਾਰੀ ਵੀ ਦਿੱਤੀ, ਕੁਝ ਵਕਤ ਫਿਰੋਜ਼ਪੁਰ ਜੇਲ੍ਹ 'ਚ ਗੁਜ਼ਾਰਨ ਦਾ ਮੌਕਾ ਬਣਿਆ।
ਹੂੰ
ਜੂਨ ਚੁਰਾਸੀ ਵੇਲੇ ਵੀ ਅਸੀਂ ਜਲੰਧਰ ਬੇਸਡ ਸੀ, ਬਹੁਤ ਸਾਰਾ ਕੁਝ ਚੱਲ ਰਿਹਾ ਸੀ ਕਰਨ ਦਾ, ਪਰ ਮੈਨੂੰ ਇੱਕ ਗੱਲ ਏਟੀਜ਼ ਦੀ ਮੂਵਮੈਂਟ ਵੇਲੇ ਵੀ ਨਜ਼ਰ ਆਉਂਦੀ ਸੀ ਕਿ ਜਿਹੜਾ ਸਾਡਾ ਇੰਟੈਲੈਕਚੁਅਲ ਹੈ ਉਹ ਇੱਕ ਵਿੱਥ ਤੇ ਹੈ, ਕੌਮ ਤੱਕ ਗੱਲ ਨਹੀਂ ਪਹੁੰਚੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi Radio U S A ਦੇ ਉੱਤੇ ਆਪ ਸਭ ਦਾ ਸਵਾਗਤ ਹੈ। ਮੈਂ ਰਾਜਕਰਨਵੀਰ ਸਿੰਘ ਇਸ ਟਾਈਮ California ਦੀ ਫਾਈਨੈਂਸ਼ੀਅਲ ਰਾਜਧਾਨੀ ਸੈਨ ਫਰਾਂਸਿਸਕੋ ਤੋਂ ਗੱਲਬਾਤ ਕਰ ਰਹੇ ਹਾਂ। ਆਪਣੇ ਨਾਲ ਸਿੱਖ ਬੁੱਧੀਜੀਵੀ ਡਾਕਟਰ ਅਮਰਜੀਤ ਸਿੰਘ ਜੀ ਜੁੜ ਚੁੱਕੇ ਆ। ਕੱਲ ਵੀ ਇਹਨਾਂ ਦੇ ਨਾਲ ਆਪਾਂ ਉੱਥੇ ਸੀਗੇ ਵਾਸ਼ਿੰਗਟਨ ਡੀਸੀ, ਜੋ ਕਿ ਅਮਰੀਕਾ ਦੀ ਰਾਜਧਾਨੀ ਆ, ਜਿੱਥੇ ਲੌਬਿੰਗ ਚੱਲੀ ਆ, ਜਿੱਥੇ ਕੱਲ ਉੱਨੀ ਸੌ ਚੁਰਾਸੀ ਨੂੰ ਰਿਮੈਂਬਰ ਕੀਤਾ ਗਿਆ ਆ। ਕਾਂਗਰਸਮੈਨ, ਕਾਂਗਰਸਵੂਮਨ ਆ ਕੇ ਸਿੱਖਾਂ ਦੇ ਨਾਲ ਖੜੇ ਆ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਫਤਿਹ ਅਰਜ਼ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਰਾਜਕਰਨਵੀਰ ਸਿੰਘ ਜੀ, ਤੁਹਾਨੂੰ ਵੀ ਔਰ Punjabi Radio U S A ਨਾਲ ਜੁੜੇ ਹੋਏ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਕੱਲ ਆਪਾਂ ਵਾਸ਼ਿੰਗਟਨ ਡੀਸੀ ਸੀਗੇ, ਬੜਾ ਅਹਿਮ ਦਿਨ ਸੀਗਾ। ਆਪਾਂ ਨੂੰ ਉਹ ਤਾਕਤ ਦੇ ਗਲਿਆਰਿਆਂ ਦੇ ਵਿੱਚ ਜਿਹੜੀਆਂ ਆ ਉਹ ਸ਼ਕਤੀਆਂ ਜੇ ਮੁਲਕ ਬਣਾਉਂਦੀਆਂ ਆ, ਜਿਹੜੇ ਜਿਨ੍ਹਾਂ ਦੇ ਕੋਲ ਪਾਵਰਸ ਆ, ਉਹਨਾਂ ਨੇ ਆਪਣਾ ਸਾਥ ਦਿੱਤਾ। ਅੱਜ ਇੱਥੇ ਆਪਾਂ ਸੈਨ ਫਰਾਂਸਿਸਕੋ ਦੇ ਵਿੱਚ ਇਹ ਪਾਤਸ਼ਾਹੀ ਰੈਲੀ, ਸੋਵਰਨਿਟੀ ਰੈਲੀ ਦੇ ਵਿੱਚ ਪਹੁੰਚੇ ਆ। ਕਿੱਦਾਂ ਇਹ ਇੰਪੋਰਟੈਂਸ ਦੇਖਦੇ ਆ ਵੀ ਇਹ ਕੜੀਆਂ ਜੁੜ ਰਹੀਆਂ?
ਦੇਖੋ, ਕੱਲ ਛੇ ਜੂਨ ਦਾ ਦਿਨ ਸੀ ਤੇ ਛੇ ਜੂਨ ਉਹ ਦਿਨ ਹੈ ਜਿੱਦਣ ਪੰਜ ਤੇ ਛੇ ਜੂਨ ਦੀ ਦਰਮਿਆਨੀ ਰਾਤ ਨੂੰ ਟੈਂਕਾਂ ਦੇ ਨਾਲ ਭਾਰਤੀ ਫੌਜ ਦਾਖਲ ਹੋਈ ਅਕਾਲ ਤਖਤ, ਔਰ ਉਹ ਬੈਟਲ ਜਿਹਨੂੰ ਜਿਹੜਾ ਬੀਬੀਸੀ ਦਾ ਬਿਊਰੋ ਚੀਫ ਦਿੱਲੀ ਦੇ ਵਿੱਚ ਉਸ ਵੇਲੇ ਮਾਰਕ ਟਲੀ ਸੀ, ਉਹਨੇ ਬਾਅਦ ਦੇ ਵਿੱਚ ਸਤੀਸ਼ ਜੈਕਬ ਦੇ ਨਾਲ ਮਿਲ ਕੇ ਪਹਿਲੀ ਕਿਤਾਬ ਜਿਹੜੀ ਬਾਹਰ ਆਂਦੀ, ਅੰਮ੍ਰਿਤਸਰ ਮਿਸਿਸ ਗਾਂਧੀਜ਼ ਲਾਸਟ ਬੈਟਲ।
ਹੂੰ
ਹੁਣ ਇਹ ਜਿਹੜੀ ਬੈਟਲ ਆਫ ਅਕਾਲ ਤਖਤ ਸੀ ਪੰਜ ਤੇ ਛੇ ਜੂਨ ਦੀ ਦਰਮਿਆਨੀ ਰਾਤ ਨੂੰ, ਜਦੋਂ ਮੂਲ ਨਾਨਕਸ਼ਾਹੀ ਕੈਲੰਡਰ ਦੋ ਹਜ਼ਾਰ ਤਿੰਨ ਮਨਜ਼ੂਰ ਹੋਇਆ ਤੇ ਛੇ ਜੂਨ ਦਾ ਦਿਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸ਼ਹੀਦੀ ਦਿਨ ਵਜੋਂ ਵੀ ਜਿਹੜੀ ਹੈ ਇਹਨੂੰ ਰੈਕਗਨਾਈਜ਼ ਕੀਤਾ ਗਿਆ।
ਜੀ।
ਔਰ ਕੱਲ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਵੀ ਇਹ ਬੜਾ ਸਿੰਬੋਲਿਕ ਸੀ, ਇੱਕ ਪਾਸੇ ਛੇ ਜੂਨ ਨੂੰ ਅਕਾਲ ਤਖਤ ਸਾਹਿਬ ਤੇ ਅਰਦਾਸ ਹੋ ਰਹੀ ਸੀ ਘੱਲੂਘਾਰਾ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ, ਔਰ ਜਥੇਦਾਰ ਨੇ, ਭਾਵੇਂ ਉਹ ਕੰਟਰੋਵਰਸੀਜ਼ ਆਪਣੀ ਥਾਂ ਤੇ ਨੇ, ਉਹਨਾਂ ਨੇ ਪਹਿਲੀ ਵਾਰ ਖੁੱਲ੍ਹ ਕੇ ਮੈਂ ਇਸ ਕਿਸਮ ਦਾ ਮੌਕਾ ਦੇਖਿਆ ਜਿੱਥੇ ਉਹਨਾਂ ਨੇ ਪੰਜਾਬ ਨੂੰ ਸਿੱਖ ਹੋਮਲੈਂਡ ਕਰਕੇ ਐਡਰੈਸ ਕੀਤਾ।
ਹੂੰ ਹੂੰ
ਔਰ ਠੀਕ ਤੇਰਾਂ ਹਜ਼ਾਰ ਮੀਲ ਦੂਰ Washington D C corridor of power ਦੇ ਵਿੱਚ ਅਰਦਾਸ ਹੋ ਰਹੀ ਸੀ, ਜਿੱਥੇ ਪ੍ਰਣਾਮ ਸ਼ਹੀਦਾਂ ਨੂੰ ਸੀ।
ਹੂੰ ਬਿਲਕੁਲ
ਗ੍ਰੰਥੀ ਸਿੰਘ ਹੋਰਾਂ ਨੇ ਅਖੀਰ ਦੇ ਵਿੱਚ ਇਹ ਲਫ਼ਜ਼ ਕਹੇ, ਔਰ ਬਾਅਦ ਦੇ ਵਿੱਚ ਡੇਢ ਦਰਜਨ ਤੋਂ ਜ਼ਿਆਦਾ ਕਾਂਗਰਸਮੈਨਾਂ ਨੇ, ਕਾਂਗਰਸ ਵੂਮਨ ਨੇ ਆ ਕੇ ਜੂਨ ਚੁਰਾਸੀ ਨੂੰ ਯਾਦ ਕੀਤਾ। ਤੇ ਮੇਰੇ ਦਿਮਾਗ 'ਚ ਇੱਕਦਮ ਆ ਰਿਹਾ ਸੀ ਵੀ ਜਦੋਂ ਜੂਨ ਚੁਰਾਸੀ ਦਾ ਘੱਲੂਘਾਰਾ ਵਾਪਰਿਆ, ਜੁਲਾਈ ਦੇ ਵਿੱਚ ਇੰਦਰਾ ਗਾਂਧੀ ਨੇ ਵਾਈਟ ਪੇਪਰ ਪਾਰਲੀਮੈਂਟ ਦੀ ਟੇਬਲ ਤੇ ਰੱਖਿਆ, ਔਰ ਉਦੋਂ ਬੜੇ ਲਾਈਟਰ ਅੰਦਾਜ਼ ਦੇ ਵਿੱਚ ਮੈਂਬਰ ਪਾਰਲੀਮੈਂਟ ਖਾਸ ਤੌਰ ਤੇ ਉਸ ਪੀਰੀਅਡ ਦੇ ਕਹਿੰਦੇ ਸੀ ਕਿ ਸਿੱਖ ਤਾਂ ਪੜ੍ਹਦੇ ਹੁੰਦੇ ਸੀ ਰਾਜ ਕਰੇਗਾ ਖਾਲਸਾ, ਇਹਨਾਂ ਨੂੰ ਐਸੀ ਮਾਰ ਮਾਰੀ ਹੈ ਕਿ ਯਾਦ ਕਰੇਗਾ ਖਾਲਸਾ।
ਜੀ। ਹੂੰ ਹੂੰ
ਹੁਣ ਇਕਤਾਲੀ ਵਰਿਆਂ ਬਾਅਦ ਕਿਵੇਂ ਸਾਰਾ ਗਲੋਬ ਘੁੰਮਿਆ।
ਜੀ।
ਅੱਜ ਸਾਡਾ ਪਾਤਸ਼ਾਹੀ ਦਾਅਵਾ, ਅੱਜ ਅਸੀਂ ਇੱਥੇ ਸੈਨ ਫਰਾਂਸਿਸਕੋ ਦੀ ਧਰਤੀ ਤੇ ਖੜੇ ਹਾਂ, ਪਾਤਸ਼ਾਹੀ ਦਾਅਵਾ, ਔਰ ਇਹ ਕੋਈ ਨਵੀਂ ਗੱਲ ਨਹੀਂ ਹੈ।
ਹੂੰ
ਜਦੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਕੌਮ ਦੇ ਅੱਗੇ ਸਿਰ ਝੁਕਾ ਕੇ ਪੰਜਾਂ ਦੇ ਅੱਗੇ ਅੰਮ੍ਰਿਤ ਦੀ ਦਾਤ ਲਈ ਸੀ। ਔਰ ਇਹ ਜਿਹੜੇ ਜਦੋਂ ਅਸੀਂ ਇਹ ਵਰਡਿਕਟ ਦੇਖਦੇ, ਰਾਜ ਕਰੇਗਾ ਖਾਲਸਾ ਜਾਂ ਖਾਲਸਾ ਜੀ ਕੇ ਬੋਲ ਬਾਲੇ ਜਾਂ ਪੰਥ ਕੀ ਜੀਤ, ਇਹ ਸਿੰਬੋਲਿਕ ਲਫ਼ਜ਼ ਨਹੀਂ ਨੇ।
ਜੀ।
ਇਹਨਾਂ ਦੇ ਉੱਤੇ ਇਤਿਹਾਸ ਅਠਾਰ੍ਹਵੀਂ ਸਦੀ, ਇੱਕ ਸਦੀ ਅਸੀਂ ਲੜੇ ਹਾਂ, ਔਰ ਇਹ ਦਾਅਵਾ ਹੀ ਇਹ ਸੀ ਕਿ ਹਮ ਰਾਖਤ ਪਾਤਸ਼ਾਹੀ ਦਾਅਵਾ ਜਾਂ ਇਤ ਕੋ ਜਾਂ ਅਗਲੋ ਪਾਵਾ, ਕਿ ਜੇ ਸ਼ਹੀਦੀ ਹੋਈ ਤੇ ਗੁਰੂ ਦੀ ਗੋਦ ਦੀ ਪਾਤਸ਼ਾਹੀ ਹੈ, ਤੇ ਜੇ ਅਸੀਂ ਜਿੱਤੇ ਰਾਜ ਕਰੇ ਹੈ ਇੱਕੇ ਲੜ ਮਰੇ ਹੈ।
ਦਾਵਾ। ਹੂੰ ਮਰੇ ਹੈ।
ਇਹ ਏਟੀਨਥ ਸੈਂਚੁਰੀ ਦਾ ਸੰਕਲਪ ਹੈ ਕਿ ਜਾਂ ਅਸੀਂ ਸੋਵਰਨ ਹੈ, ਪਾਤਸ਼ਾਹ ਦੇ ਮਾਲਕ ਹੈ, ਤੇ ਜਾਂ ਅਸੀਂ ਸ਼ਹੀਦੀ ਪਾਵਾਂਗੇ ਇਹਦੇ ਲਈ। ਗੁਲਾਮੀ ਲਫ਼ਜ਼ ਸਿੱਖ ਡਿਕਸ਼ਨਰੀ ਦਾ ਲਫ਼ਜ਼ ਨਹੀਂ ਹੈ।
ਲਫ਼ਜ਼ ਨਹੀਂ।
ਸੋ ਮੈਂ ਸਮਝਦਾ ਹਾਂ ਕਿ ਬਹੁਤ ਕੁਝ ਬਦਲਿਆ ਹੈ। ਅੱਜ ਇੰਟਰਨੈਸ਼ਨਲ ਰਾਡਾਰ ਸਕਰੀਨ ਦੇ ਉੱਤੇ India the image as a rogue state, Bhai Hardeep Singh Nijjar ਦੀ ਸ਼ਹਾਦਤ, ਭਾਈ ਗੁਰਪੰ Gurpatwant Singh Pannun murder case plot foiled, ਇਸ ਸਾਰੇ ਤੋਂ ਬਾਅਦ ਅਸੀਂ ਇਸ ਥਾਂ ਤੇ ਖੜੇ ਹਾਂ।
ਹੂੰ ਜੀ।
ਦੂਸਰਾ ਖਾਲਿਸਤਾਨ ਲਫ਼ਜ਼ ਜਿਹੜਾ ਚਾਰ ਦਹਾਕਿਆਂ 'ਚ ਭਾਰਤੀ ਹਾਕਮਾਂ ਨੇ ਇੱਕ ਡਰਟੀ ਲਫ਼ਜ਼ ਬਣਾ ਦਿੱਤਾ ਸੀ, ਇੱਕ ਗਾਲ ਵਾਂਗ ਵਰਤਿਆ ਜਾਂਦਾ ਸੀ, ਅੱਜ ਇਸ ਦੇ ਉੱਤੇ ਸੀਰੀਅਸ ਡਿਬੇਟਸ ਨੇ, ਡਿਸਕਸ਼ਨਸ ਨੇ। ਅੱਜ ਇਹ ਅਹਿਮੀਅਤ ਹੈ ਕਿ ਬਲੂਮਬਰਗ ਵਰਗਾ ਅਦਾਰਾ ਇਸ ਇਵੈਂਟ ਨੂੰ ਕਵਰ ਕਰ ਰਿਹਾ ਹੈ।
ਕਵਰ ਕਰ ਰਿਹਾ ਹੈ ਜੀ।
ਹੁਣ ਇਹ ਛੋਟੀ ਗੱਲ ਨਹੀਂ ਹੈ ਕਿ ਵੀ ਅੱਜ ਤੇਰਾਂ ਹਜ਼ਾਰ ਮੀਲ ਤੱਕ ਕਿੰਨੇ ਮੁਲਕ, ਫਾਈਵ ਆਈਜ਼ ਕੰਟਰੀਜ਼ ਮੇਨ ਨੇ, ਕਿਵੇਂ ਅੱਜ ਯੂਕੇ ਹੋਏ, ਅਮਰੀਕਾ ਹੋਏ, ਕੈਨੇਡਾ ਹੋਏ, ਆਸਟ੍ਰੇਲੀਆ ਹੋਏ, ਨਿਊਜ਼ੀਲੈਂਡ ਹੋਏ, ਸਿੱਖਾਂ ਪ੍ਰਤੀ ਇੱਕ ਸਿੰਪਥੀ ਫੈਕਟਰ ਹੈ, ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਗੱਲ ਸੈਂਟਰਲ ਸਟੇਜ ਤੇ ਹੈ।
ਹੂੰ ਹੂੰ
ਔਰ ਸਾਡੀ ਤੀਸਰੀ ਜਨਰੇਸ਼ਨ, ਲਗਭਗ ਵੀਹ ਸਾਲ ਦੀ ਇੱਕ ਜਨਰੇਸ਼ਨ ਹੁੰਦੀ ਹੈ, ਚਾਲੀ ਸਾਲਾਂ ਦੀ ਦੋ ਜਨਰੇਸ਼ਨ, ਤੀਸਰੀ ਜਨਰੇਸ਼ਨ ਨੇ ਖਾਲਿਸਤਾਨ ਦਾ ਝੰਡਾ ਚੁੱਕ ਲਿਆ ਤੇ ਇਹ ਬੜੀ ਅਹਿਮੀਅਤ ਵਾਲੀ ਗੱਲ ਹੈ ਔਰ ਬੜੇ ਫਖਰ ਵਾਲੇ ਪਲ ਨੇ ਸਾਡੇ ਲਈ।
ਝੰਡਾ ਚੱਕਿਆ ਹੋਇਆ ਜੀ। ਜੀ ਡਾਕਟਰ ਸਾਹਿਬ, ਇੰਟਰਨੈਸ਼ਨਲ ਆਪਾਂ ਜੀਓ ਪੋਲਿਟਿਕਸ ਦੀ ਵੀ ਨਾਲ ਗੱਲ ਕਰਦੇ ਹਾਂ। ਇੰਡੀਆ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਜੀ ਸੱਤ ਦੇ ਵਿੱਚ ਜਿਹੜੀ ਉਹ ਹਾਜ਼ਰੀ ਉਹਨਾਂ ਦੀ ਮਿਲੇ, ਬਹੁਤ ਕੁਝ ਚੱਲਿਆ। ਕੱਲ ਜਿਹੜੇ ਮਾਰਕ ਕਾਰਨੀ ਹੁਣਾਂ ਨੇ ਉਹਨਾਂ ਨੂੰ ਸੱਦਾ ਜਿਹੜਾ ਉਹ ਦੇ ਦਿੱਤਾ। ਸਿੱਖ ਉਹ ਇਸ ਨੂੰ ਇਸ ਤਰੀਕੇ ਦੇ ਨਾਲ ਵੀ ਜਿਹੜੇ ਆ ਕੁਝ ਹਲਕਿਆਂ 'ਚ ਇਹ ਦੇਖਿਆ ਜਾ ਰਿਹਾ ਵੀ ਇਹ ਇੱਕ ਪਿੱਛ ਪਿੱਠ 'ਚ ਜਿਹੜਾ ਛੁਰਾ ਆ ਵੀ ਇੱਕ ਪਾਸੇ ਭਾਈ ਨਿੱਜਰ ਹੁਣਾਂ ਦੀ ਜਿਹੜੀ ਸ਼ਹਾਦਤ ਦੀ ਜਿਹੜੀ ਬਰਸੀ ਆ ਉਹ ਆ ਰਹੀ ਆ, ਦੂਜੇ ਪਾਸੇ ਉਹ ਕਹਿੰਦਾ ਜੀ ਪੰਜਵਾਂ ਸਭ ਤੋਂ ਵੱਡਾ ਮੁਲਕ ਇਕਨੋਮੀ ਦਾ, ਸਾਡੇ ਲਈ ਇੰਪੋਰਟੈਂਟ ਆ। ਇਸ ਜਿਹੜੇ ਚੇਂਜ ਹੋਇਆ ਆ, ਇਸ ਨੂੰ ਆਪਾਂ ਕਿੱਦਾਂ ਦੇਖਣਾ ਆ?
ਦੇਖੋ, ਇੱਕ ਗੱਲ ਸਾਨੂੰ ਸਮਝਣੀ ਚਾਹੀਦੀ ਹੈ ਕੌਮੀ ਤੌਰ ਤੇ ਵੀ ਕਿ ਸਿਆਸਤ ਬਾਰੇ ਇੱਕ ਕੋਟ ਕੀਤੀ ਜਾਂਦੀ ਹੈ ਕਿ ਵੀ there are no permanent friends or foes, only permanent are interests.
ਹੂੰ Interest, ਸਹੀ ਗੱਲ
ਇਹ ਗੱਲ ਅਮਰੀਕਾ ਦੇ ਹਵਾਲੇ ਨਾਲ ਹੋਏ, ਕੈਨੇਡਾ ਦਾ ਇਹ ਫੈਸਲਾ ਜੀ ਸੱਤ ਦੇ ਵਿੱਚ ਮੋਦੀ ਨੂੰ ਇਨਵਾਈਟ ਕਰਨਾ, ਕਿਉਂਕਿ ਮੇਰਾ ਮੱਥਾ ਉਦੋਂ ਹੀ ਠਣਕਿਆ ਸੀ ਜਦੋਂ ਅਨੀਤਾ ਆਨੰਦ ਨੇ ਐਸ ਜੈਸ਼ੰਕਰ ਦੇ ਨਾਲ ਕਮਿਊਨੀਕੇਸ਼ਨ ਖੋਲ੍ਹੀ ਸੀ।
ਜੀ। ਜੀ ਜੀ
ਇੱਕ ਗੱਲ ਦਾ ਧਿਆਨ ਰਹੇ ਵੀ ਕੈਨੇਡਾ ਦੇ ਵਿੱਚ ਇਕਨੋਮੀ ਕਾਫੀ ਡਾਊਨ ਸਲਾਈਡ ਹੈ।
ਹੂੰ
ਅਮਰੀਕਾ ਜਿਹੜਾ ਸਭ ਤੋਂ ਵੱਡਾ ਅਲਾਈ ਸੀ, ਉਹਨੇ ਵੀ ਪਿੱਠ ਦਿਖਾਈ ਹੋਈ ਹੈ, ਜੇ ਟੈਰਿਫ ਵਾਰ ਚੱਲ ਰਹੀ ਹੈ।
ਹੂੰ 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 ਹੂੰ
ਤੇ ਕਾਰਨੀ ਕੋਈ ਪੋਲੀਟੀਸ਼ੀਅਨ ਨਹੀਂ ਹੈ, ਉਹ ਇੱਕ ਬੈਂਕਰ ਹੈ। ਉਹਨੇ ਇਹ ਫੈਸਲਾ ਬੇਸ਼ੱਕ ਇਹਨਾਂ ਨੂੰ ਬਹੁਤ ਮਹਿੰਗਾ ਪਏਗਾ, ਲਿਬਰਲ ਪਾਰਟੀ ਨੂੰ ਵੀ ਮਹਿੰਗਾ ਪਏਗਾ।
ਹੂੰ ਹੂੰ
ਆਲਰੇਡੀ ਜਿਹੜੇ ਉਹਨਾਂ ਦੇ ਕੁਝ ਪਾਰਲੀਮੈਂਟੇਰੀਅਨ ਨੇ, ਉਹਨਾਂ ਨੇ ਡਾਈਸੈਂਟ ਦਿੱਤਾ ਹੈ। ਆਲਰੇਡੀ ਆਰਸੀਐਮਪੀ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਔਰ ਇਸ ਵੇਲੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਚਰਚਾ ਹੈ ਕਿਉਂਕਿ ਕੈਨੇਡਾ ਇੱਕ ਹਿਊਮਨ ਰਾਈਟਸ ਦਾ ਝੰਡਾ ਬਰਦਾਰ ਮੁਲਕ ਹੈ।
ਹੂੰ ਹੂੰ
ਉਹ ਮਾਈਨਸ ਦਾ ਇਸ਼ੂ ਹੋਏ, ਕੈਨੇਡਾ ਨਿਊਕਲੀਅਰ ਪਾਵਰ ਨਹੀਂ ਹੈ। ਰਾਦਰ ਜਦੋਂ ਇੰਡੀਆ ਨੇ ਉੱਨੀ ਸੌ ਚੁਹੱਤਰ ਦੇ ਵਿੱਚ ਐਟੋਮਿਕ ਬੰਬ ਟੈਸਟ ਕੀਤਾ ਸੀ, ਕੈਨੇਡਾ ਨੇ ਪਾਬੰਦੀਆਂ ਲਾਤੀਆਂ ਸੀ।
ਜੀ ਜੀ
ਸੋ ਇਹਦੇ ਬਾਵਜੂਦ ਕਿ ਇੰਡੀਆ ਨੇ ਉਹਨਾਂ ਦੀ ਨੈਸ਼ਨਲ ਸੋਵਰਨਿਟੀ ਵਾਇਲੇਟ ਕੀਤੀ, ਛੇ ਉਹਨਾਂ ਦੇ ਟੌਪ ਡਿਪਲੋਮੈਟ, ਇਸੇ ਹੀ ਲਿਬਰਲ ਪਾਰਟੀ ਦੇ ਸਾਬਕਾ ਪ੍ਰਾਈਮ ਮਿਨਿਸਟਰ ਨੇ ਪਰਸੋਨਾ ਨਾਨ ਗ੍ਰੈਟਾ ਐਲਾਨੇ, ਇਸ ਕਿਸਮ ਦਾ ਫੈਸਲਾ ਹੀ ਸ਼ਰਮਨਾਕ ਹੈ।
ਹੂੰ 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 ਕੱਢੇ ਹੂੰ
ਮੈਨੂੰ ਲੱਗਦਾ ਹੈ ਵੀ ਅਲਟੀਮੇਟਲੀ ਇਹਦੇ ਨਾਲ, ਔਰ ਇਹ ਠੀਕ ਕਾਲ ਦਿੱਤੀ ਹੈ ਸਿੱਖਸ ਫਾਰ ਜਸਟਿਸ ਨੇ ਵੀ, ਮੈਂ ਵੀ ਕਮਿੰਗ ਵੀਕ, ਕਿਉਂਕਿ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਨੂੰ ਦੋ ਸਾਲ ਹੋ ਜਾਣੇ ਨੇ, ਸਰੀ ਸਮਾਗਮ ਰੱਖਿਆ, ਉਸ 'ਚ ਮੈਂ ਸ਼ਮੂਲੀਅਤ ਕਰਨੀ ਹੈ।
ਜੀ,
ਮੈਂ ਸਮਝਦਾ ਵੀ ਅਸੀਂ ਕੈਨੇਡਾ ਵਾਲੇ ਵੀਰਾਂ ਭੈਣਾਂ ਨਾਲ ਮਿਲ ਕੇ ਸਟ੍ਰੈਟੇਜਾਈਜ਼ ਵੀ ਕਰਾਂਗੇ ਕਿ ਵੱਡੇ ਪੈਮਾਨੇ ਤੇ ਪ੍ਰੋਟੈਸਟ ਹੋਣਾ ਚਾਹੀਦਾ ਹੈ।
ਇਸ
ਇੰਡੀਆ ਜਿਹੜਾ ਇਹ ਸਮਝਦਾ ਵੀ ਇਹਦੇ 'ਚ ਉਹ ਪੋਲੀਟੀਕਲ ਐਡਵਾਂਟੇਜ ਲਏ, ਮੇਬੀ ਉਹਨਾਂ ਲਈ ਡਿਸਐਡਵਾਂਟੇਜ ਟਰਨ ਹੋਏ, ਕਿਉਂਕਿ ਜਿਹੜੇ ਜੀ ਸੱਤ ਦੇ ਬਾਕੀ ਮੁਲਕ, ਜਿਹਨਾਂ 'ਚ ਜਰਮਨ ਹੈ, ਇਟਲੀ ਹੈ, ਫਰਾਂਸ ਹੈ, ਜਿਨ੍ਹਾਂ ਨੂੰ ਇਸ ਸਾਜ਼ਿਸ਼ ਦਾ ਨਹੀਂ ਵੀ ਪਤਾ ਸੀ, ਅਸੀਂ ਉਹਨਾਂ ਤੱਕ ਵੀ ਇਹ ਮੈਸੇਜ ਕਨਵੇ ਕਰਾਂਗੇ ਐਂਡ ਵਿਦਨ ਸਾਨੂੰ ਸਟਰੋਂਗ ਲੌਬੀ ਕਰਨ ਦਾ।
ਜੀ, ਗੱਲ ਪਹੁੰਚਾਈ ਹੈ। ਹੂੰ
ਔਰ ਮੈਨੂੰ ਲੱਗਦਾ ਵੀ ਜਿਵੇਂ ਉਹਨੇ ਪ੍ਰਾਈਮ ਮਿਨਿਸਟਰ ਨੇ ਕਿਹਾ ਜੀ ਮੈਂ ਬਾਕੀ ਦੇਸ਼ਾਂ ਨੂੰ ਵੀ ਪੁੱਛਿਆ, ਮੈਨੂੰ ਲੱਗਦਾ ਕਿ ਵੀ ਇਹ ਕੁਛ ਨਾ ਕੁਛ ਐਸਾ ਇਨਰ ਵੀ ਚੱਲ ਰਿਹਾ ਹੈ ਜਿਹਦੇ 'ਚ ਇੰਡੀਆ ਨੇ ਕਿਤੇ ਨਾ ਕਿਤੇ ਪ੍ਰਵੇਲ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਈਵਨ ਇੰਡੀਅਨ ਦਾ ਆਪਣਾ ਮੀਡੀਆ ਨੇ ਵੀ ਕਿਹਾ ਸੀ ਵੀ ਇਨਵੀਟੇਸ਼ਨ ਨਹੀਂ ਹੈ, ਕੋਈ ਲਾਸਟ ਮਿੰਟ ਚੇਂਜ ਹੈ।
ਹੂੰ ਜੀ, ਨਹੀਂ ਹੋਇਆ।
ਪਰ ਮੈਨੂੰ ਲੱਗਦਾ ਵੀ ਇਹ ਫੈਸਲੇ ਦੀ ਕੀਮਤ ਕੈਨੇਡੀਅਨ ਲਿਬਰਲ ਪਾਰਟੀ ਨੂੰ ਵੀ ਦੇਣੀ ਪਵੇਗੀ ਔਰ ਕੈਨੇਡਾ ਦੇ ਸਿਸਟਮ ਨੇ ਆਪਣੇ ਤੇ ਇੱਕ ਧੱਬਾ ਲਿਆ, ਲੇਕਿਨ ਅਸੀਂ ਜਿਹਨੂੰ ਕਹਿੰਦੇ ਨੇ ਕਿ ਵੀ ਵਾਈਜ਼ ਲੋਕ ਉਹ ਹੁੰਦੇ ਨੇ those who turn even every adversity into an advantage.
ਹੂੰ Advantage.
ਇਹ ਇਹਨੂੰ ਅਸੀਂ ਐਜ਼ ਏ ਐਡਵਾਂਟੇਜ ਲਵਾਂਗੇ ਕਿ we will expose India in front.
ਸਿੱਖਾਂ ਦੀ ਕੀ Strategy ਹੋਣੀ ਚਾਹੀਦੀ ਹੈ ਇਸ ਦੇ ਵਿੱਚ? ਕਿਉਂਕਿ ਜਿੱਦਾਂ ਤੁਸੀਂ ਕਹਿੰਦੇ ਆ ਵੀ ਇੰਟਰਸਟ ਜਿਹੜੇ ਉਹ ਪਰਮਾਨੈਂਟ ਹੁੰਦੇ ਆ, ਅਮਰੀਕਾ ਦੇ ਵਿੱਚ ਵੀ ਇਹ ਗੱਲਾਂ ਜਿਹੜੀਆਂ ਉਹ ਨਾਲ ਚੱਲਦੀਆਂ। ਅਮਰੀਕਾ ਦੇ ਵਿੱਚ ਵੀ ਆਪਾਂ ਨੂੰ ਪਤਾ ਵੀ ਇਸ ਟਾਈਮ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹ ਉਹ ਇੰਟਰਸਟ ਨੂੰ ਲੈ ਕੇ ਜ਼ਿਆਦਾ ਜਿਹੜੀ ਉਹ ਦੇਖਦੀ ਆ।
ਜੀ।
ਸਿੱਖਾਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਕਿੱਦਾਂ ਸਟ੍ਰੈਟੇਜਾਈਜ਼ ਕਰਨਾ ਚਾਹੀਦਾ ਹੈ, ਕੀ ਅਗਲੇ ਕਦਮ ਰੱਖਣੇ ਚਾਹੀਦੇ ਆ?
ਦੇਖੋ, ਕੱਲ ਜਿਹੜੀ ਮੇਰੀ ਪ੍ਰੈਜੈਂਟੇਸ਼ਨ ਸੀ ਉਸ ਕਾਂਗਰੈਸ਼ਨਲ ਜਿੱਥੇ ਟ੍ਰਿਬਿਊਟ ਦਿੱਤੀ ਜਾ ਰਹੀ ਸੀ, ਬੇਸ਼ੱਕ ਅਸੀਂ thank you ਵੀ ਕੀਤਾ ਸਾਰਿਆਂ ਦਾ, ਪਰ ਮੈਂ ਇਹ ਲਫ਼ਜ਼ ਦੁਹਰਾਏ ਮੈਂ ਆਲਮੋਸਟ ਆਪਣੀ ਹਰ ਪ੍ਰੈਜੈਂਟੇਸ਼ਨ 'ਚ ਕਿ ਗੁਰੂ ਕਲਗੀਧਰ ਪਾਤਸ਼ਾਹ ਦਾ ਫਰਮਾਨ ਹੈ, ਕੋਊ ਕਿਸੀ ਕੋ ਰਾਜ ਨਾ ਦੇਹੈ, ਜੋ ਲਹਿ ਨਿਜ ਬਲ ਸੇ ਲਹਿ।
ਹੂੰ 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 ਨਿਜ ਬਲ ਸੇ ਲੈ।
ਸੋ ਸਾਨੂੰ ਇਹ ਕਾਊਂਟ ਨਹੀਂ ਕਰਨਾ, ਇਸ ਵੇਲੇ ਫੇਵਰੇਬਲ ਹੈ ਪੱਛਮੀ ਤਾਕਤਾਂ ਨੂੰ ਖਾਲਿਸਤਾਨ ਵੱਲ ਕਦਮ ਵਧਾਉਣੇ, ਲੇਕਿਨ ਇੱਕ ਗੱਲ ਦਾ ਕਲੀਅਰ ਹੋਣਾ ਚਾਹੀਦਾ ਹੈ ਵੀ ਇਹ ਮਦਦ ਕਰਨ ਜਾਂ ਨਾ ਕਰਨ, ਨੋ ਮੈਟਰ ਵਾਟ, ਖਾਲਸਾ ਪੰਥ ਨੇ ਆਪਣਾ ਨੇਸ਼ਨ ਸਿਰਜਣਾ ਹੀ ਸਿਰਜਣਾ ਔਰ ਗੁਰੂ ਕਲਗੀਧਰ ਪਾਤਸ਼ਾਹ ਨੇ ਪੰਥ ਨੂੰ ਪਾਤਸ਼ਾਹਤ ਦਿੱਤੀ ਹੋਈ ਹੈ।
ਹੂੰ ਹੂੰ
ਸੋ ਮੈਂ ਸਮਝਦਾ ਵੀ ਸਾਨੂੰ ਜਿਹਨੂੰ ਕੰਬੀਨੇਸ਼ਨ ਆਫ ਸਟ੍ਰੈਟਜੀਜ਼, ਜਿੱਥੇ ਇੱਕ ਪਾਸੇ ਸਾਡੀ ਲੌਬੀ ਵੈਸਟਰਨ ਪਾਵਰਸ ਨਾਲ ਰਹਿਣੀ ਚਾਹੀਦੀ ਹੈ, ਪ੍ਰੋਟੈਸਟ ਵੀ ਹੋਣੇ ਚਾਹੀਦੇ ਨੇ, ਸਟਰੋਂਗਲੀ ਪੋਲੀਟੀਸ਼ੀਅਨਸ ਤੇ ਦਬਾਅ ਵੀ ਬਣਾਇਆ ਜਾਣਾ ਚਾਹੀਦਾ ਹੈ।
ਹੂੰ
ਜਿਵੇਂ ਕੈਨੇਡਾ ਦੀਆਂ ਫੈਡਰਲ ਇਲੈਕਸ਼ਨ ਤੋਂ ਪਹਿਲਾਂ ਸਿੱਖ ਫੈਡਰੇਸ਼ਨ ਕੈਨੇਡਾ ਨੇ ਕੁਐਸਚਨੇਅਰ ਬਣਾਇਆ, ਦਸ ਸਵਾਲ ਸੀ, ਤੀਹ ਤੋਂ ਜ਼ਿਆਦਾ ਪਾਰਲੀਮੈਂਟੇਰੀਅਨ ਜਿਹੜੇ ਸਿੱਖ ਹਲਕੇ ਜਿੱਥੇ ਸਿੱਖਾਂ ਦੀ ਵੋਟ ਕਾਊਂਟ ਕਰਦੀ ਹੈ ਉਹਨਾਂ ਨੂੰ ਪੁੱਛਿਆ ਗਿਆ ਔਰ ਉਹਦਾ ਇੰਪੈਕਟ ਬਣਿਆ।
ਹੂੰ ਜੀ, ਪੁੱਛਿਆ ਗਿਆ ਹੈ।
ਜਿਵੇਂ ਯੂਕੇ ਦੇ ਵਿੱਚ ਸਿੱਖ ਲੌਬੀ, ਸਿੱਖ ਫੈਡਰੇਸ਼ਨ ਨੇ ਇਹ ਮਨਾਈ ਹੋਈ ਹੈ ਕਿ ਭਾਈ ਜੂਨ ਚੁਰਾਸੀ ਦੀ ਇਨਵੈਸਟੀਗੇਸ਼ਨ ਹੋਏਗੀ।
ਜੀ ਜੀ,
ਦੇਖੋ, ਬੜੀ ਤੇਜ਼ੀ ਨਾਲ ਕਈ ਕੁਝ ਬਦਲ ਰਿਹਾ ਹੈ।
ਹੋਣੀ ਚਾਹੀਦੀ ਹੈ।
ਐਲਨ ਮਸਕ ਟਰੰਪ ਦੀ ਰਿਲੇਸ਼ਨਸ਼ਿਪ ਵਿਦਇਨ ਛੇ ਮੰਥਸ ਕਿੱਥੇ ਪਹੁੰਚ ਗਏ।
ਟੁੱਟ ਗਈ, ਹਾਂ,
ਸੋ ਇਹਨਾਂ ਅਸੀਂ ਵੀ ਉਹ ਸਾਰੀ ਚੇਂਜ ਦਾ ਹਿੱਸਾ ਹੀ ਹੈ।
ਹਿੱਸਾ ਹੀ ਹੈ।
So there will be changes, ਲੇਕਿਨ ਸਾਡਾ ਫੋਕਸ ਇਹੀ ਰਹਿਣਾ ਚਾਹੀਦਾ ਹੈ ਕਿ ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵੇ ਮੀਤਾ।
ਹੂੰ
ਸਾਨੂੰ ਆਪਣੇ ਐਫਰਟ ਨਾ ਹੀ ਫਰਸਟ੍ਰੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਮੈਨੂੰ ਕਦੇ ਵੀ ਇਹ ਭੁਲੇਖਾ ਨਹੀਂ ਰਿਹਾ ਵੀ ਅਲਟੀਮੇਟਲੀ ਪਰਮਾਨੈਂਟ ਇੰਟਰਸਟ ਹੀ ਹੁੰਦੇ ਨੇ।
ਜੀ
ਪੱਛਮੀ ਤਾਕਤਾਂ ਵੀ ਸਾਨੂੰ ਲੈਟ ਡਾਊਨ ਕਰ ਸਕਦੀਆਂ ਨੇ, ਪਰ ਜੇ ਸਾਡਾ ਰਿਜ਼ੋਲਵ ਹੈ ਸਾਡੀ ਵਿਲ ਹੈ ਕਿ ਵੀ ਅਸੀਂ ਇਹ ਜਿੱਤਣਾ ਹੈ, ਨਿਸ਼ਚੈ ਕਰ ਆਪਣੀ ਜੀਤ ਕਰੋ, ਤੇ ਦੁਨੀਆ ਦੀ ਕੋਈ ਤਾਕਤ ਸਿੱਖ ਕੌਮ ਨੂੰ ਖਾਲਿਸਤਾਨ ਲਿਬਰੇਟ ਕਰਾਉਣ ਤੋਂ ਰੋਕ ਨਹੀਂ ਸਕਦੀ।
ਜੀਤ ਕਰੋ। ਨਹੀਂ ਰੋਕ ਸਕਦੀ। ਸੋ ਜੇ ਉਹ ਯੂਜ਼ ਕਰਦੇ, ਆਪਾਂ ਨੂੰ ਵੀ ਇਹਨਾਂ ਨੂੰ ਵਰਤਣਾ ਚਾਹੀਦਾ ਹੈ ਉਹ ਉਸ ਚੀਜ਼ ਆ।
ਨਹੀਂ, ਆਫ ਕੋਰਸ।
ਅੱਛਾ ਡਾਕਟਰ ਸਾਹਿਬ, ਥੋੜਾ ਜਿਹਾ ਦੱਸਿਓ ਵੀ ਇਤਿਹਾਸ ਦੇ ਵਿੱਚ ਜਾਈਏ, ਜਦੋਂ ਉੱਨੀ ਸੌ ਚੁਰਾਸੀ ਦਾ ਇਹ ਸਾਕਾ ਹੋ ਰਿਹਾ ਸੀ, ਤੁਸੀਂ ਉਸ ਟਾਈਮ ਕਿੱਥੇ ਸੀ ਤੇ ਕੀ ਮਨ ਦੇ ਵਿੱਚ ਉਦੋਂ ਤੁਹਾਡੇ ਵਿਚਾਰ ਚੱਲ ਰਹੇ ਸੀ?
ਦੇਖੋ, ਮੈਂ ਉੱਨੀ ਸੌ ਸਤੱਤਰ ਚ ਜਦੋਂ ਸੰਤ ਭਿੰਡਰਾਂ ਵਾਲਿਆਂ ਨੂੰ ਸੇਵਾ ਮਿਲੀ ਟਕਸਾਲ ਦੀ, ਆਲਮੋਸਟ ਨਵੰਬਰ ਦਾ ਮਹੀਨਾ ਹੋਏਗਾ, ਮੈਂ ਜਲੰਧਰ ਬੇਸਡ ਸੀ ਤੇ Montgomery Guru Nanak college of education ਵਾਲੇ ਸਾਲਾਨਾ ਕੀਰਤਨ ਦਰਬਾਰ ਕਰਵਾਉਂਦੇ ਸੀ ਤੇ ਉਹਦੇ 'ਚ ਪਹਿਲੀ ਝਲਕ ਸੰਤ ਭਿੰਡਰਾਂ ਵਾਲਿਆਂ ਦੀ ਮੈਨੂੰ ਦੇਖਣ ਨੂੰ ਮਿਲੀ।
ਜੀ
ਉਦੋਂ ਦੋ ਕੁ ਮਹੀਨੇ ਹੀ ਹੋਏ ਸੀ, ਫਿਰ ਜੁੜ ਗਏ।
ਜੀ
ਅਕਤੂਬਰ ਉੱਨੀ ਸੌ ਤਿਰਾਸੀ ਦੇ ਵਿੱਚ ਮੈਂ ਇਕਵੰਜਾ ਸਿੰਘਾਂ ਸਿੰਘਣੀਆਂ ਦਾ ਜਥਾ ਲੈ ਕੇ ਧਰਮਯੁੱਧ ਮੋਰਚੇ 'ਚ ਗ੍ਰਿਫਤਾਰੀ ਵੀ ਦਿੱਤੀ, ਕੁਝ ਵਕਤ ਫਿਰੋਜ਼ਪੁਰ ਜੇਲ੍ਹ 'ਚ ਗੁਜ਼ਾਰਨ ਦਾ ਮੌਕਾ ਬਣਿਆ।
ਹੂੰ ਹੂੰ
ਜੂਨ ਚੁਰਾਸੀ ਵੇਲੇ ਵੀ ਅਸੀਂ ਜਲੰਧਰ ਬੇਸਡ ਸੀ, ਬਹੁਤ ਸਾਰਾ ਕੁਝ ਚੱਲ ਰਿਹਾ ਸੀ ਕਰਨ ਦਾ, ਪਰ ਮੈਨੂੰ ਇੱਕ ਗੱਲ ਏਟੀਜ਼ ਦੀ ਮੂਵਮੈਂਟ ਵੇਲੇ ਵੀ ਨਜ਼ਰ ਆਉਂਦੀ ਸੀ ਕਿ ਜਿਹੜਾ ਸਾਡਾ ਇੰਟੈਲੈਕਚੁਅਲ ਹੈ ਉਹ ਇੱਕ ਵਿੱਥ ਤੇ ਹੈ, ਕੌਮ ਤੱਕ ਗੱਲ ਨਹੀਂ ਪਹੁੰਚੀ।
ਜੀ
ਸੋ ਪਹਿਲਾ ਐਕਟ ਸਾਡਾ ਜੂਨ ਚੁਰਾਸੀ, ਜਦੋਂ ਜੁਲਾਈ ਚ ਇੰਦਰਾ ਗਾਂਧੀ ਨੇ ਵਾਈਟ ਪੇਪਰ ਜਾਰੀ ਕੀਤਾ ਤੇ ਅਸੀਂ ਸਿੱਖ ਇੰਟੈਲੈਕਚੁਅਲਸ ਦੇ ਇੱਕ ਗਰੁੱਪ ਨਾਲ ਰਾਬਤਾ ਕੀਤਾ, ਚੰਡੀਗੜ੍ਹ ਵੀ, ਬੁੱਲੋਵਾਲ ਵੀ, ਟਾਂਡੇ ਵੀ, ਬਾਕੀ ਥਾਵਾਂ ਤੇ, ਤੇ ਅਸੀਂ ਕਾਊਂਟਰ ਵਾਈਟ ਪੇਪਰ ਨਵੰਬਰ ਚੁਰਾਸੀ ਦੇ ਵਿੱਚ ਰਿਲੀਜ਼ ਕੀਤਾ ਸੀ। ਸੋ ਉਸ ਤਿੰਨ ਚਾਰ ਸਾਲ ਦੇ ਪੀਰੀਅਡ 'ਚ ਵੀ ਐਕਟੀਵਿਟੀ ਇੰਟੈਲੈਕਚੁਅਲ ਸੀ।
ਠੀਕ ਹੈ,
ਫਿਰ ਸਾਰੇ ਸਿੰਘਾਂ ਦੀ ਵਿਚਾਰ ਦੇ ਨਾਲ ਹੀ ਮੈਂ ਬਾਹਰ ਆਉਣ ਦਾ ਫੈਸਲਾ ਕੀਤਾ ਸੀ, ਕਿਉਂਕਿ ਉਹਨਾਂ ਜ਼ਮਾਨਿਆਂ 'ਚ ਇਵੇਂ ਦਾ ਮੀਡੀਆ ਨਹੀਂ ਸੀ ਕਿ ਵੀ ਆਪਣੀ ਗੱਲ ਅਮਰੀਕਾ ਤੱਕ ਪਹੁੰਚਾਈ ਜਾਏ।
ਠੀਕ ਹੈ ਜੀ।
ਸੋ ਅਠਾਸੀ ਦੇ ਵਿੱਚ ਮੈਂ ਅਮਰੀਕਾ 'ਚ ਆਇਆ ਔਰ ਮਕਸਦ ਇਹੀ ਸੀ ਕਿ ਵੀ ਅਸੀਂ ਜਿਹੜੀ ਸਾਡੀ ਆਰਮਡ ਸਟਰਗਲ ਹੈ, ਜਿਹਨੂੰ ਇਹ ਦਹਿਸ਼ਤਗਰਦੀ ਦੇ ਖਾਤੇ 'ਚ ਪਾ ਰਹੇ ਨੇ, ਉਹਨੂੰ ਅਸੀਂ ਪੋਲੀਟੀਕਲ ਈਡੀਅਮ ਦੇਣਾ।
ਇੱਥੇ ਆਏ। ਹੂੰ ਹੂੰ ਹੂੰ
ਸੋ ਇੱਥੇ ਨਵੰਬਰ ਇਕਾਨਵੇਂ ਦੇ ਵਿੱਚ ਮੈਂ ਐਜ਼ ਏ ਸਪੋਕਸਪਰਸਨ ਪੰਥਕ ਕਮੇਟੀ, ਜਦੋਂ ਕਿ ਚਾਰ ਜੁਝਾਰੂ ਜਥੇਬੰਦੀਆਂ ਦਾ ਪੰਜਾਬ ਦੇ ਉੱਤੇ ਪੂਰਾ ਕਮਾਂਡ ਸੀ, ਇਸ ਸਫ਼ਰ ਨੂੰ ਸ਼ੁਰੂ ਕੀਤਾ ਤੇ ਰੈਸਟ is the history ਇਹਨਾਂ ਇਹ ਸਾਰੇ ਪੀਰੀਅਡ।
ਹੂੰ history.
ਸੋ ਉਦੋਂ ਵੀ ਮੈਨੂੰ ਲੱਗਦਾ ਸੀ ਕਿ ਵੀ ਸਿੱਖਾਂ ਦਾ ਖਾਲਿਸਤਾਨ ਤੋਂ ਬਿਨਾਂ ਗੁਜ਼ਾਰਾ ਨਹੀਂ, ਔਰ ਇਹਨਾਂ ਇਕਤਾਲੀ ਵਰਿਆਂ 'ਚ ਕੋਈ ਸੂਰਜ ਐਸਾ ਨਹੀਂ ਚੜ੍ਹਿਆ ਜਿਹਨੇ ਇਹ ਰੀਅਲਾਈਜ਼ ਕਰਵਾਇਆ ਹੋਵੇ ਕਿ ਖਾਲਿਸਤਾਨ ਤੋਂ ਬਿਨਾਂ ਸਾਡੇ ਕੋਲ ਕੋਈ ਆਪਸ਼ਨ ਹੈ। ਔਰ ਅੱਜ ਅਸੀਂ ਆਪਣੀ ਮੰਜ਼ਿਲ ਦੇ ਬਹੁਤ ਕਰੀਬ ਹੈ।
ਧੰਨਵਾਦ ਡਾਕਟਰ ਸਾਹਿਬ, ਬੜੀ ਮਿਹਰਬਾਨੀ, ਵਡਮੁੱਲੀ ਜਾਣਕਾਰੀ ਸਾਂਝੇ ਨਾਲ ਸਾਂਝੀ ਕੀਤੀ।
ਬਹੁਤ ਮਿਹਰਬਾਨੀ, so nice, thank you very much, thank you sir.
Coverage ਜਾਰੀ ਰਹੇਗੀ Punjabi Radio U S A ਤੇ। ਇਹ ਸਨ ਡਾਕਟਰ ਅਮਰਜੀਤ ਸਿੰਘ। ਹੁਣ ਲੈਣੇ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।
Khalsa Waheguru.
ਧੰਨਵਾਦ।